ਦੋਸਤੋ, ਅੱਜ ਤੁਹਾਨੂੰ ਲੈ ਕੇ ਆਇਆ ਮੈਂ ਪੂੰਛ ਦੇ ਮੰਡੀ ਇਲਾਕੇ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਇਹ ਸਾਰਾ ਇਲਾਕਾ ਜਿਹੜਾ ਪਹਾੜੀ ਇਲਾਕਾ ਹੈ, ਔਰ ਮੈਂ ਤੁਹਾਨੂੰ ਇਸ ਵੇਲੇ ਜਿਸ ਜਗ੍ਹਾ ਤੇ ਆਇਆ ਉਹ ਦੱਸਦਾ ਸਭ ਤੋਂ ਪਹਿਲਾਂ। ਔਰ ਉਹ ਕਹੋਗੇ ਵਾਹ, ਨੇਚਰ, ਕੁਦਰਤ ਜਿਹੜੀ ਹੈ ਇੱਥੇ ਵਸਦੀ ਹੈ ਔਰ ਹਜੇ ਤੱਕ ਬਿਲਕੁਲ ਉਸੇ ਤਰੀਕੇ ਦੀ ਹੈ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਔਰ ਇਹ ਪੂੰਛ ਦਾ ਜਿਹੜਾ ਦਰਿਆ ਹੈ, ਮੈਂ ਜ਼ੂਮ ਕਰਕੇ ਦੱਸਾਂ, ਇੱਕ ਬੜਾ ਪਿਆਰਾ ਨਜ਼ਾਰਾ। ਆਹ ਵੇਖੋ, ਆਹ ਇੱਕ ਛੋਟੀ ਜਿਹੀ ਗੁਫਾ ਟਾਈਪ ਬਣੀ ਹੈ ਔਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬੱਕਰੀਆਂ ਕਿਆ ਮਜ਼ੇ ਦੇ ਨਾਲ ਬੈਠੀਆਂ ਹੋਈਆਂ ਨੇ, ਸ਼ਾਇਦ ਕੋਈ ਪਾਲਤੂ ਬੱਕਰੀਆਂ ਨੇ ਔਰ ਇਹ ਬਿਲਕੁਲ ਦਰਿਆ ਦੇ ਕਿਨਾਰੇ ਬੈਠੀਆਂ ਹੋਈਆਂ ਨੇ। ਆਓ ਤੁਹਾਨੂੰ ਦਿਖਾਉਂਦਾ ਉਸ ਤੋਂ ਵੀ ਇੱਕ ਵਧੀਆ ਚੀਜ਼ ਕਿ ਇਹ ਇੱਕ ਝੂਲਾ ਪੁਲ ਹੈ ਜਿਹੜਾ ਦਰਿਆ ਤੋਂ ਪਾਰ ਜਿਹੜਾ ਜਾਣ ਦਾ ਇੱਕ ਰਸਤਾ। ਮੈਂ ਤੁਹਾਨੂੰ ਦਿਖਾਦਾ ਕਿ ਕਿੰਨੀ ਗਹਿਰਾਈ ਹੈ ਨੀਚੇ। ਤੁਸੀਂ ਦੇਖ ਰਹੇ ਹੋ ਕਿ ਵਾਦੀ ਮੰਡੀ ਔਰ ਦੂਰ ਦੂਰ ਤੱਕ ਧੁੰਦ ਪਈ ਹੋਈ ਹੈ ਉੱਤੇ, ਔਰ ਛੋਟਾ ਛੋਟਾ ਇਸ ਵੇਲੇ ਵੀ ਨਿੱਕਾ ਨਿੱਕਾ ਪਾਣੀ ਜਿਹੜਾ ਉੱਪਰੋਂ ਬਰਖਾ ਦੀ ਤਰ੍ਹਾਂ ਆ ਰਿਹਾ, ਮੀਂਹ ਪੈ ਰਿਹਾ ਜਿਵੇਂ, ਬਟ ਇਹ ਮੀਂਹ ਨਹੀਂ ਹੈ, ਇਹ ਠੰਡੀ ਹਵਾ ਹੈ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਇਹ ਡਾਕ ਬੰਗਲਾ ਹੈ, ਮੰਡੀ ਦਾ ਡਾਕ ਬੰਗਲਾ। ਔਰ ਇਹ ਸਾਬਜੀਆਂ ਮੰਡੀ ਤੋਂ ਥੋੜਾ ਸਾਈਡ ਤੇ ਇੱਕ ਸਾਬਜੀਆਂ ਵਾਲੀ ਸਾਈਡ ਸੜਕ ਜਾਂਦੀ ਹੈ, ਇਹ ਉਹ ਇਲਾਕਾ ਹੈ, ਸਾਬਜੀਆਂ ਵਾਲੇ ਪਾਸੇ ਦਾ ਇਲਾਕਾ ਹੈ ਤੁਹਾਨੂੰ। ਔਰ ਇਹ ਦੇਖੋ, ਇੱਕ ਪੁਲ ਜਿਹੜਾ ਹੈ ਬੜਾ ਹੀ ਡੇਂਜਰਸ ਪੁਲ ਕਹਿ ਸਕਦੇ ਹੋ, ਪੂਰਾ ਹਿਲਦਾ ਹੈ। ਔਰ ਮੈਂ ਇਸ ਦੇ ਉੱਤੇ ਚੱਲ ਰਿਹਾ ਔਰ ਇਹ ਪੂਰਾ ਹਿਲ ਰਿਹਾ ਹੈ ਪੁਲ। ਔਰ ਇਸ ਪੁਲ ਨੂੰ ਕ੍ਰਾਸ ਕਰਨ ਵਾਸਤੇ ਵੀ ਕਹਿੰਦੇ ਆ ਕਿ ਇੱਥੇ ਦੇ ਲੋਕੀ ਤਾਂ ਆਮ ਤੌਰ ਤੇ ਨਿਕਲਦੇ ਆ। ਔਰ ਆਹ ਵੇਖੋ ਥੱਲੇ ਸਾਰਾ ਦਰਿਆ, ਪੂਰਾ ਗਹਿਰਾ ਪਾਣੀ ਔਰ ਠੰਡਾ ਪਾਣੀ, ਚਿਲਡ ਵਾਟਰ ਹੈ ਜਿਹੜਾ ਪਹਾੜਾਂ ਦੇ ਵਿੱਚੋਂ, ਤੁਹਾਨੂੰ ਵਾਦੀਆਂ ਵੀ ਦੱਸ ਦਿੰਦਾ ਕਿੱਥੋਂ ਆਉਂਦਾ ਹੈ। ਇਹਨਾਂ ਵਾਦੀਆਂ ਦੇ ਵਿੱਚੋਂ ਇਹ ਜਿਹੜਾ ਪਾਣੀ ਜਿਹੜਾ ਹੈ ਇੱਧਰ ਆਉਂਦਾ ਹੈ। ਔਰ ਇਹ ਲੋਕੀ ਜਿਹੜੇ ਨੇ ਇਸ ਰਸਤੇ ਨੂੰ ਯੂਜ਼ ਕਰਦੇ ਨੇ ਆਰ ਪਾਰ। ਹੁਣ ਇਹ ਵੀਰ ਇੱਥੋਂ ਟੱਪ ਕੇ ਗਿਆ ਹੈ, ਤੁਸੀਂ ਦੇਖ ਰਹੇ ਹੋ ਸਾਹਮਣੇ, ਔਰ ਇਹ ਪੂਰਾ ਪੁਲ ਜਿਹੜਾ ਹੈ ਉਹ ਹਿਲ ਰਿਹਾ ਹੈ। ਔਰ ਮੈਂ ਦੇਖ ਰਿਹਾ, ਇਸ ਨੂੰ ਪੂਰਾ ਮਹਿਸੂਸ ਕਰ ਰਿਹਾ ਔਰ ਜਿਵੇਂ ਝੂਲਾ ਝੂਲਦਾ, ਇਸ ਤਰ੍ਹਾਂ ਇਹ ਪੁਲ ਝੂਲ ਰਿਹਾ। ਬੜਾ ਹੀ ਜ਼ਬਰਦਸਤ ਇੰਜੀਨੀਅਰਿੰਗ। ਇੱਕ ਮਾਤਾ ਆ ਰਹੇ ਨੇ ਟੱਪ ਕੇ ਪਾਰ। ਔਰ ਨੀਚੇ ਦੇਖੋ ਤੁਸੀਂ ਪੂਰਾ ਇਲਾਕਾ, ਔਰ ਇਹ ਗਹਿਰਾ ਪਾਣੀ ਹੈ ਬਿਲਕੁਲ। ਔਰ ਛੋਟੇ ਬੱਚੇ ਦੇਖੋ ਕਿਸ ਤਰ੍ਹਾਂ ਦੌੜ ਰਹੇ ਨੇ ਔਰ ਇਹ ਦੌੜ ਕੇ ਜਾ ਰਹੇ ਨੇ ਪਾਰ। ਔਰ ਆਮ ਬੰਦਾ ਜਿਹੜਾ ਪਹਾੜਾਂ ਦੇ ਵਿੱਚ ਨਹੀਂ ਰਹਿੰਦਾ, ਉਹ ਇੱਥੇ ਦੌੜ ਨਹੀਂ ਸਕਦਾ। ਤਾਂ ਇਹ ਹੈ ਜੀ ਕੁਦਰਤ, ਕੁਦਰਤ ਦਾ ਨਜ਼ਾਰਾ। ਔਰ ਇਹ ਪੂਰਾ ਇਲਾਕਾ ਤੁਹਾਨੂੰ ਦਿਖਾ ਦਈਏ ਫਿਰ ਤੋਂ ਇੱਕ ਵਾਰ।
ਔਰ ਇਸ ਟਾਈਮ ਪੁਲ ਦੇ ਉੱਤੇ ਉਹ ਚੱਲ ਰਹੇ ਨੇ ਔਰ ਮੈਂ ਪੂਰਾ ਹਿੱਲ ਰਿਹਾ ਵਿੱਚ ਥੱਲੇ। ਬਹੁਤ ਜ਼ਬਰਦਸਤ ਇਲਾਕਾ, ਲੋਕੀ ਬੜੇ ਦੂਰ ਦੂਰ ਤੱਕ ਇੱਥੋਂ ਪੈਦਲ ਜਾਂਦੇ ਨੇ, ਅੱਗੇ ਕੋਈ ਰਸਤਾ ਨਹੀਂ। ਮੈਂ ਤੁਹਾਨੂੰ ਦਿਖਾਉਂਦਾ, ਇੱਕ ਉਹ ਨੌਜਵਾਨ ਵੀਰ ਜਿਹੜਾ ਮਸਾਂ ਮੇਰੇ ਕੋਲੋਂ ਗਿਆ ਸੀ, ਉਹ ਵੇਖੋ ਕਿੱਥੇ ਪਹੁੰਚ ਗਿਆ। ਇਹ ਹੁਣੇ ਉਹ ਦਿਖਾਈ ਦੇ ਰਿਹਾ ਥੋੜਾ ਥੋੜਾ ਵਿੱਚੋਂ ਦੀ। ਔਰ ਇੱਥੇ ਰਸਤੇ ਬਣੇ ਹੋਏ ਨੇ ਉੱਥੋਂ। ਇਹ ਪੂਰੀ ਵਾਦੀਆਂ ਔਰ ਤੁਹਾਨੂੰ ਸ਼ਾਇਦ ਵਿੱਚ ਆਵਾਜ਼ ਵੀ ਆ ਰਹੀ ਹੋਏਗੀ, ਕਿਉਂਕਿ ਇਹ ਸਾਰੀ ਦਰਿਆ ਦੀ ਯਾਨੀ ਪਾਣੀ ਦੀ ਆਵਾਜ਼ ਹੈ। ਔਰ ਸਾਹਮਣੇ ਡਾਕ ਬੰਗਲਾ ਔਰ ਵਾਦੀਆਂ, ਕੁਦਰਤ ਦਾ ਨਜ਼ਾਰਾ, ਇਹ ਅਲੌਕਿਕ ਨਜ਼ਾਰਾ ਹੈ ਕੁਦਰਤ ਦਾ। ਪੁਲ ਦੇ ਦੂਸਰੀ ਤਰਫ ਦਾ ਨਜ਼ਾਰਾ ਵੀ ਤੁਹਾਨੂੰ ਦਿਖਾ ਰਿਹਾ, ਕਿਉਂਕਿ ਮੈਂ ਪੁਲ ਕ੍ਰਾਸ ਕਰਕੇ ਗਿਆ। ਔਰ ਇਹ ਪੁਲ ਤੁਸੀਂ ਦੇਖੋ ਕਿੰਨਾ ਡੂੰਘਾ ਪੁਲ ਹੈ ਔਰ ਇੱਥੋਂ ਹੀ ਕ੍ਰਾਸ ਕਰਕੇ ਲੋਕੀ ਇੱਧਰ ਆਪਣੇ ਘਰਾਂ ਵੱਲ ਨੂੰ ਜਾਂਦੇ ਨੇ। ਦੂਰ ਪਹਾੜਾਂ ਦੇ ਵਿੱਚ ਘਰ ਨੇ ਇਹਨਾਂ ਦੇ। ਦੇਖੋ ਕਿਵੇਂ ਲੋਕੀ ਜਿਹੜਾ ਨੇ ਰਸਤਾ ਪਾਰ ਕਰਦੇ ਨੇ, ਛੋਟੇ ਛੋਟੇ ਬੱਚੇ ਚੱਕ ਕੇ ਔਰ ਇਸ ਪੁਲ ਤੋਂ ਕ੍ਰਾਸ ਕਰਦੇ ਨੇ। ਕਿਆ ਨਜ਼ਾਰਾ ਹੈ! ਚਾਰੋਂ ਤਰਫ ਪਹਾੜ ਨੇ ਇਸ ਵਾਦੀ ਵਿੱਚ, ਜਿੱਥੇ ਮੈਂ ਖੜਾ ਇਹਦੇ ਚਾਰੋਂ ਤਰਫ ਪਹਾੜ ਨੇ। ਸਿਰਫ ਜਿਸ ਤਰਫੋਂ ਦਰਿਆ ਆ ਰਿਹਾ ਹੈ, ਉਸ ਸਾਈਡ ਵੀ ਅੱਗੇ ਪੂਰੇ ਪਹਾੜ ਹੀ ਪਹਾੜ ਨੇ। ਤੁਹਾਨੂੰ ਦਿਖਾ ਦਈਏ ਇੱਕ ਵਾਰ ਜ਼ੂਮ ਕਰਕੇ, ਕੋਸ਼ਿਸ਼ ਕਰਾਂਗਾ ਕਿਉਂਕਿ ਬਹੁਤ ਦੂਰ ਹੈ, ਕਈ ਕਿਲੋਮੀਟਰ ਦੂਰ ਹੈ ਉਹ। ਪੂਰਾ ਉੱਤੇ ਧੁੰਦ ਪਈ ਹੈ, ਪਹਾੜ ਹੀ ਪਹਾੜ ਨੇ। ਤੋ ਇਸੇ ਤਰ੍ਹਾਂ ਦੀਆਂ ਹੋਰ ਵੀ ਜਗ੍ਹਾ ਤੁਹਾਨੂੰ ਕੋਸ਼ਿਸ਼ ਕਰਾਂਗੇ ਦਿਖਾਣ ਦੀਆਂ। ਤੋ ਇਹ ਤੁਸੀਂ ਕੁਦਰਤ ਦਾ ਨਜ਼ਾਰਾ ਜਿਹੜਾ ਇਸ ਵੇਲੇ ਦੇਖਿਆ ਹੈ ਪਹਾੜਾਂ ਦਾ, ਔਰ ਇਹ ਝੂਲਾ ਪੁਲ ਖਾਸ ਕਰਕੇ ਮੈਂ ਤੁਹਾਨੂੰ ਦਿਖਾਣ ਲਈ ਲਿਆਇਆ ਸੀ। ਔਰ ਇਹ ਬਿਲਕੁਲ ਦਰਿਆ ਦੇ ਉੱਪਰ ਬਣਿਆ ਹੋਇਆ ਹੈ, ਜਿੱਥੋਂ ਲੋਕੀ ਆਰ ਪਾਰ ਜਾਂਦੇ ਨੇ। ਪੂੰਛ ਮੰਡੀ ਦੇ ਨਾਲ ਲੱਗਦਾ ਸਾਬਜ਼ੀਆਂ ਰੋਡ ਦੇ ਉੱਤੇ ਇਹ ਡਾਕ ਬੰਗਲਾ।